ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਆਪਾਂ ਟਰੇਆਂ ਲੈਣ ਤੇ ਨਾਲ ਪਨੀਰੀ ਪਲਾਂਟਰ ਲੈਣਾ ਜਿਹੜਾ ਆਪਾਂ ਮਸ਼ੀਨ ਵਾਲੀ ਪਨੀਰੀ ਬੀਜਣ ਨੂੰ। ਕਈ ਵੀਰ ਕਹਿੰਦੇ ਸੀ ਨਾ ਵੀ ਵੀਰੇ ਤੁਸੀਂ ਮਸ਼ੀਨ ਵਾਲੀ ਤਾਂ ਪਨੀਰੀ ਬੀਜੀ ਨਹੀਂ, ਤੇ ਹੁਣ ਅੱਜ ਉਹੀ ਬੀਜ ਕੇ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਨਹੀਂ ਨਹੀਂ, ਛਤਰੀ ਨਹੀਂ ਨਾਲ ਹੈਗੀ, ਕੱਲੇ ਸ਼ਿਕੰਜੇ ਜੀ ਆ ਨਾਲ ਬਸ, ਛਤਰੀ ਛਤਰੀ ਕੁਛ ਨਹੀਂ ਨਾਲ। ਹੁਣ ਇਹ ਨਹੀਂ ਪਤਾ ਆਪਣੇ ਕਰਮਾਂ 'ਚ ਕਿਹੜੀ ਜਾਣੀ ਆ, ਇਹ ਜਾਣੀ ਆ ਜਾਂ ਕਿਹੜੀ ਜਾਣੀ ਆ।
ਬੁਲਟ ਦੀ ਬੈਟਰੀ ਸਾਡੇ ਕੋਲ ਬੈਟਰੀ ਬਾਈ ਚਾਂਸ ਹੋਈ, ਬੁਲਟ ਨਾਲ ਸਟਾਰਟ ਹੋ ਜਾਣਾ। ਠੀਕ ਹੈ। ਆ ਤੁਹਾਡੀ ਮਸ਼ੀਨ ਵਾਲੀ ਲਾਉਣ ਲੱਗੀ ਆ।
ਉਹਦੀ ਉਹਦੀ ਦੇਖ ਲਓ ਕਿੰਨੇ ਸਾਲਾਂ ਦੀ ਆ, ਉਹਦੀ ਖਰਾਬ ਨਹੀਂ ਹੋਈ ਅਜੇ ਤੱਕ। ਹਾਂ ਹਾਂਜੀ ਵੀਰੇ, ਆਪਣਾ ਆ ਗਿਆ ਸੀ ਸਮਾਨ ਜਿਹੜਾ ਲਿਆ ਕੇ ਖੋਲਿਆ ਵਾ, ਤੇ ਇਹਦੇ ਨਾਲ ਹੈਗੀ ਆ ਆਪਣੇ ਆਹ ਛੇ ਹਜ਼ਾਰ ਪਲੇਟ ਆਈ ਆ ਆਪਣੀ ਟਰੇ ਹਨਾ। ਤੇ ਹੁਣ ਬਾਕੀ ਚਲੋ ਸੋਲਾਂ ਮਈ ਦੋ ਹਜ਼ਾਰ ਚੌਵੀ, ਤੇ ਇਹ ਨਾਰਮਲ ਬਿਜਲੀ ਤੇ ਚੱਲਦੀ ਆ। ਤੇ ਹੁਣ ਇਹਦਾ ਬਣਾਉਂਦੇ ਆ ਜੁਗਾੜਮੈਂਟ ਜਾਂ ਕਿੱਦਾਂ ਬਣੂਗਾ ਹਜੇ ਕੁਝ ਪਤਾ ਨਹੀਂ ਹੈਗਾ, ਤੇ ਦੇਖਦੇ ਆ ਕੀ ਹੁੰਦਾ, ਸਾਰਾ ਕੁਝ ਕਰਦੇ ਆ ਫੇਰ ਦੱਸਾਂਗੇ ਤੁਹਾਨੂੰ, ਨਾਲ ਦੀ ਨਾਲ ਫਿੱਟ ਕਰਦੇ ਆ ਤੇ ਫੇਰ ਦੇਖਦੇ ਆ ਕਿੱਦਾਂ ਚੱਲਦਾ। ਮੈਨੂੰ ਲੱਗਦਾ ਫਸਟ ਤੇ ਤਾਂ ਆ ਲੱਗੂਗੀ ਸ਼ਾਇਦ। ਹਜੇ ਕੁਛ ਨਹੀਂ ਪਤਾ ਕਿਵੇਂ ਲੱਗਣਾ, ਪਰ ਬਣਤਰ ਬੜੀ ਵਧੀਆ ਬਣੀ ਹੋਈ ਹੈ ਨਾ, ਲੋਹਾ ਲੂਹਾ ਪੂਰਾ ਵਧੀਆ ਵਾ ਐਨ ਪੂਰਾ। ਉਹੀ ਆ ਵੀ ਸਾਲਾ ਕੰਪਨੀ ਦੀ ਚੀਜ਼ ਕੰਪਨੀ ਦੀ ਹੁੰਦੀ ਆ। Watering amount guidelines. ਅੱਗ ਲਾਉਣ ਦਾ ਤਰੀਕਾ ਵੀਰ, ਮੱਚ ਗਏ ਨਾ ਦਰਖਤ। ਅੱਛਾ ਇਹ ਆ, ਐਵੇਂ ਅੱਗ ਲਾ ਕੇ ਨਾ ਬੋਲਾ ਵਧੀਆ ਸਾਫ਼ ਹੁੰਦੇ ਆ ਬੰਨੇ ਬੁੰਨੇ, ਮੈਂ ਕਿਹਾ ਐਨ ਪੂਰੇ ਉੱਪਰ ਤੱਕ ਸਾਫ਼ ਸਫਾਈ ਹੋ ਜਾਂਦਾ। ਆ ਸੜਕ ਤੋਂ ਇੱਧਰ ਆ ਪਾਰ ਕਰੀ ਆ, ਸੜਕ ਤੋਂ ਆਪਣੇ ਆਪ ਇੱਧਰ ਪਾਰ ਕਰੀ ਆ, ਦੇਖ ਲਓ ਸੜਕ ਤੋਂ ਦੂਜੇ ਪਾਸੇ ਵੀ ਦਰਖਤ ਛਕਾ, ਐਡਾ ਸਿਰੇ ਕੰਮ ਆ।
ਆ ਦੇਖ ਲਓ, ਜਾਣੀ ਕਿ ਮੈਂ ਕਹਿੰਦਾ ਬਾਹਲਾ ਵਧੀਆ ਖੱਤੇ ਖੁੱਤੇ ਨਾ ਬੰਨੇ ਬੰਨੇ ਸਾਫ਼ ਹੋ ਜਾਂਦੇ ਆ ਸੜਕ ਤੋਂ ਦੂਜੇ ਪਾਸੇ। ਉਹ ਦਰਖਤਾਂ ਦਾ ਕੀ ਆ, ਦਰਖਤ ਸਾਲੇ ਕਿਹੜਾ ਆਪਣੀ ਜਗ੍ਹਾ ਦੇ ਵਿੱਚ ਆ, ਨਾਲੇ ਇਹਨਾਂ ਨੇ ਕਿਹੜਾ ਆਪਾਂ ਨੂੰ ਕੁਝ ਦੇਣਾ ਵਾ। ਦੇਖ ਲਓ ਹਨਾ, ਪਰ ਆਪਣੇ ਬੰਨੇ ਬੁੰਨੇ ਐਨ ਖੱਤੇ ਸਾਫ਼ ਹੋ ਗਏ, ਇਹੀ ਕੁਛ ਚਾਹੀਦਾ ਆਪਾਂ ਨੂੰ। ਦੇਖ ਲਓ, ਇੱਥੇ ਤੱਕ ਮੱਚ ਗਏ ਦਰਖਤ। ਨਹੀਂ ਵੀ ਆ ਬੱਟ ਵਾ। ਹਾਂ, ਉਹ ਖੂੰਜੇ 'ਚ ਨਾ ਪੱਥਰ ਆ, ਉਹਦਾ ਧਿਆਨ ਰੱਖੀ। ਹਾਂ ਹਾਂ ਹਾਂ, ਇਹ ਸਾਰੀਆਂ ਤਵੀਆਂ ਨਾ ਚਾੜ, ਸਾਈਡ ਵਾਲੇ ਪਾਸੇ ਨਾਲ ਵਾਹ ਦੇ। ਹਾਂ, ਸਾਈਡ ਕਰ। ਆ ਦੇਖ ਲਓ ਵੀਰੇ, ਤਵੀਆਂ ਇੰਨੀਆਂ ਘਸ ਗਈਆਂ ਨਾ, ਪਰ ਲੱਗਣ ਬਹੁਤ ਲੱਗ ਗਈਆਂ ਨੇ, ਐਨ ਬਣਾ ਦਿੰਦੀਆਂ ਵੀਰੇ। ਨਾਲ ਨੂੰ ਕਰ ਲਾ ਬਸ, ਕਿਉਂਕਿ ਨਾ ਜਿਹੜੀ ਇੰਨੀ ਕੈੜੀ ਵੱਟ ਹੁੰਦੀ ਆ, ਉਹ ਨਾ ਫਿਰ ਤਵਾ ਤੋੜ ਦਿੰਦੀ ਆ। ਜੇ ਆਪਾਂ ਵਿਚਾਲੇ ਵਾਲਾ ਪਾਸਾ ਤਵਾ ਚੜਾ ਦਿੰਨੇ ਆ ਨਾ, ਉਹ ਤਵਾ ਟੁੱਟ ਜਾਂਦਾ। ਕਦੇ ਵੀ ਐਵੇਂ ਪੱਕੀ ਵੱਟ ਵਾਹੁਣੀ ਆ ਤਾਂ ਬੰਨੇ ਵਾਲਾ ਪਾਸਾ ਸਾਈਡ ਚਾੜ ਲਓ, ਵੀ ਉਹ ਥੋੜਾ ਲੱਗੂ ਵੀ ਘੱਟ ਤੇ ਉਹਦੇ ਨਾਲ ਸਹੀ ਹੋ ਜੂ ਬਸ। ਇਹ ਚੱਕਰ। ਇਹ ਨਾ ਦੋਨੇ ਪੱਟਿਆਂ ਨੂੰ ਆਪਾਂ ਇੱਕੋ ਹੀ ਕਰਨਾ, ਇਹਨੂੰ ਤੇ ਇਹਨੂੰ ਇੱਕ ਕਿਆਰਾ ਬਣਾ ਦੇਣਾ। ਉੱਥੋਂ ਅੰਡਰਗਰਾਉਂਡ ਤੋਂ ਪਾਣੀ ਪਈ ਜਾਊਗਾ ਇੱਧਰ, ਤੇ ਉਹ ਕੋਠੇ ਵਾਲਾ ਦਾ ਸਾਰੇ ਦਾ ਇੱਕੋ ਹੋ ਜੂ ਬਸ, ਵੀ ਨੱਕਾ ਜਮਾ ਹੀ ਨਹੀਂ ਲਾਉਣਾ ਪਊ ਕਦੇ ਵੀ। ਕੱਲ ਨੂੰ ਆਪਾਂ ਮੱਕੀ ਵੱਢਣੀ ਆ, ਆਹ ਸਿਆਲਾਂ ਵਾਲੀ ਬੀਜਿਆ ਸੀਗਾ ਨਾ ਜਿਹੜਾ, ਕੱਲ ਨੂੰ ਵੱਢਾਂਗੇ ਮੱਕੀ, ਦੇਖਦੇ ਆ ਕਿੰਨਾ ਕੁ ਝਾੜ ਨਿਕਲਦਾ। ਵੱਡੀ ਟਰਾਲੀ ਪਾਉਣੀ ਪੈਣੀ ਆ ਮੈਨੂੰ ਲੱਗਦਾ, ਇੰਨਾ ਝਾੜ ਨਿਕਲਿਆ। ਦੇਖ ਲਓ ਪੂਰੀ ਆ ਐਟਰ ਪਈ ਆ ਪੱਟ ਪੂਰੀ। ਲੇਜ਼ਰ ਕਰਾ ਬਸ ਇੱਥੇ ਤਾਂ ਸਾਡੇ ਨੇੜੇ ਹੋ ਚੱਲਿਆ, ਇੱਕ ਆਪਣੇ ਦੋਲੋਂ ਰਹਿ ਗਏ ਖੇਤ, ਉੱਥੇ ਲਾਉਣਾ ਵਾ ਤੇ ਬਸ ਬਾਕੀ ਤਾਂ ਤਕਰੀਬਨ ਹੋਈ ਚੱਲਿਆ। ਮੈਂ ਤੁਹਾਨੂੰ ਦਿਖਾਉਂਗਾ ਵੀਰੇ, ਦੇਖਿਓ ਕਿੰਨਾ ਸੋਹਣਾ ਲੇਜ਼ਰ ਕਰਾ ਲੱਗਿਆ ਹੋਇਆ ਵਾ। ਤਿੰਨ ਤਿੰਨ ਵਾਰ ਵਾਹਤਾ ਤਵੀਆਂ ਨਾਲ, ਤਿੰਨ ਵਾਰ ਵਾਹ ਕੇ ਲੇਜ਼ਰ ਕਰਾ ਲੱਗ ਗਿਆ, ਐਨ ਫੱਟੇ ਚੱਕ ਪੂਰਾ ਹਨਾ। ਅੱਗਾਂ ਲਾਉਣ ਵਾਲੇ ਤਾਂ ਬਹਾਨੇ ਆ ਵੀਰੇ। ਤੁਸੀਂ ਇੱਕ ਗੱਲ ਨੋਟ ਕਰਿਓ, ਪਿਛਲੇ ਸਾਲ ਅੱਗਾਂ ਲੱਗੀਆਂ ਸੀ ਬਹੁਤ ਘੱਟ, ਐਤਕੀ ਅੱਗਾਂ ਲੱਗੀਆਂ ਬਹੁਤ ਜ਼ਿਆਦੇ। ਐਤਕੀ ਟੈਂਪਰੇਚਰ ਹਾਲ ਦੇਖ ਲਓ ਕੀ ਆ, ਪਿਛਲੇ ਦੋ ਸਾਲਾਂ ਤੋਂ ਟੈਂਪਰੇਚਰ ਨਹੀਂ ਸੀ ਇੰਨਾ ਹੁੰਦਾ।
ਤੇ ਐਤਕੀ ਕਿਉਂਕਿ ਵੋਟਾਂ ਨੇ, ਵੋਟਾਂ ਕਰਕੇ ਸਭ ਨੂੰ ਪਤਾ ਵੀ ਕਿਹੜਾ ਕਿਸੇ ਨੇ ਕੁਛ ਕਹਿਣਾ। ਪਰ ਇੱਕ ਗੱਲ ਇਹ ਆ ਨਾ ਵੀਰੇ ਵੀ ਆਪਾਂ ਨੂੰ ਯਾਰ ਆਪਣਾ ਆਪ ਦਾ ਸਹੀ ਰੱਖਣ ਦੇ ਲਈ ਆਪਾਂ ਨੂੰ ਸਰਕਾਰ ਵੱਲ ਕਿਉਂ ਉਹ ਦੇਖਣਾ ਕਿ ਜੇ ਸਰਕਾਰ ਰੋਕ ਲਾਊ ਲਾਊਗੀ ਤਾਂ ਹੀ ਆਪਾਂ ਅੱਗ ਲਾਉਣ ਰੁਕਣਾ, ਜਾਂ ਇਹ ਜਿਹੇ ਡਰਾਵੇ ਮਿਲਣ ਆਪਾਂ ਤਾਂ ਹੀ ਅੱਗ ਲਾਉਣ ਰੁਕਣਾ। ਨਹੀਂ, ਇਹ ਜਿਹੀ ਇਹ ਤਾਂ ਚੀਜ਼ਾਂ ਵੀਰੇ ਨੋਰਮਲ ਆ, ਇਹਨੂੰ ਤਾਂ ਆਪਾਂ ਅੱਗ ਲਾਏ ਬਿਨਾਂ ਸਾਰ ਸਕਦੇ ਸੀ। ਚਲੋ ਪਰਾਲੀ ਨੂੰ ਕਈ ਵੀਰ ਕਹਿ ਦਿੰਦੇ ਆ ਵੀ ਅਸੀਂ ਆਏ ਆ ਫਲਾਨਾ ਧਮਕਾ ਹਨਾ, ਵੀ ਅਸੀਂ ਛੋਟੇ ਕਿਸਾਨ ਆ, ਪਰ ਛੋਟੇ ਕਿਸਾਨਾਂ ਲਈ ਵੀ ਸਾਰਾ ਕੁਝ ਹੱਲ ਹੋਏ ਹੋਏ ਆ। ਸੁਪਰ ਸੀਡਰ ਨਾਲ ਪੂਰੀ ਵਧੀਆ ਕਣਕ ਬੀਜੀ ਜਾਂਦੀ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਹਨਾ। ਉਹ ਤਾਂ ਆਪਣੇ ਬਹਾਨੇ ਹੁੰਦੇ ਆ ਸਾਰਿਆਂ ਦੇ। ਸੁਪਰ ਸੀਡਰ ਕਿਰਾਏ ਤੇ ਬੀਜਣ ਦੇ ਦੋ ਹਜ਼ਾਰ ਰੁਪਈਆ ਲੈਂਦਾ, ਜੇ ਆਪਾਂ ਵਾਹ ਕੇ ਬੀਜਦੇ ਆ, ਆਪਣਾ ਵਾਹ ਕੇ ਬੀਜਣ ਤੇ ਵੀ ਦੋ ਹਜ਼ਾਰ ਰੁਪਈਆ ਲੱਗ ਜਾਂਦਾ ਕਿੱਲੇ ਦਾ ਹਨਾ। ਤਾਂ ਉਹਦੇ ਨਾਲ ਬੰਦਾ ਕਿਰਾਏ ਤੇ ਆਰਾਮ ਨਾਲ ਬੀਜਾ ਸਕਦਾ। ਪਰ ਉਹ ਤਾਂ ਆਪਣੇ ਬਹਾਨੇ ਹੁੰਦੇ ਆ ਇੱਕ ਕਿ ਆਪਣਾ, ਕਿਉਂਕਿ ਆਪਾਂ ਦਿਲੋਂ ਨਹੀਂ ਨਾ ਚਾਹੁੰਦੇ। ਜਦੋਂ ਦਿਲੋਂ ਚਾਹਣ ਲੱਗ ਗਏ ਵੀ ਹਾਂ ਅਸੀਂ ਅੱਗ ਨਹੀਂ ਲਾਉਣੀ, ਫਿਰ ਆਪੇ ਠੀਕ ਆ। ਸਿੱਧਾ ਨਿਗਾਹ ਦੇ, ਸਿੱਧਾ ਨਿਗਾਹ ਦਿਆ ਕਰ, ਇੱਧਰ ਕਿਹੜਾ ਪੱਥਰ ਆ। ਜਦ ਜਿੰਨਾ ਚਿਰ ਆਪਾਂ ਦਿਲੋਂ ਨਹੀਂ ਚਾਹੁੰਦੇ। ਅਸੀਂ ਵੀਰੇ ਦੇਖੋ ਠੀਕ ਆ, ਅਸੀਂ ਵੀ ਆਪਾਂ ਵੀ ਗਰੀਬ ਆ, ਆਪਣੇ ਕੋਲੇ ਕਿਹੜਾ ਕੋਈ ਵੀ ਬਾਹਲੇ ਰੁਪਈਏ ਆ ਹਨਾ, ਸਾਰਾ ਕੁਝ ਹੈਗਾ। ਤੇ ਪਰ ਗੱਲ ਇਹੀ ਆ ਵੀ ਗੱਲ ਤਾਂ ਇਹੀ ਆਉਂਦੀ ਆ ਕਿ ਵੀ ਆਪਾਂ ਸੋਚਿਆ ਹੋਇਆ ਨਾ ਵੀ ਅੱਗ ਨਹੀਂ ਲਾਉਣੀ, ਬਸ ਉਸ ਚੱਕਰ ਦੇ ਆਪਾਂ ਅੱਗ ਦੇ ਬਾਰੇ ਸੋਚਦੇ ਹੀ ਨਹੀਂ ਹਨਾ। ਯਾਰ ਅੱਗ ਲਾਉਣ ਦੇ ਟੈਨਸ਼ਨ ਹੀ ਨਹੀਂ ਸਾਲੀ ਵੀ ਖੱਤਿਆਂ 'ਚ ਅੱਗ ਲਾਉਣ ਜਾਣਾ ਵੀ ਅੱਜ ਉਹ ਮੋਟਰ ਤੇ ਜਾਣਾ, ਐਵੇਂ ਲੋਕਾਂ ਦੀਆਂ ਮੱਕੀਆਂ ਨੂੰ ਸੇਕ ਲਾਈ ਚੱਲੋ ਜਾਂ ਕੁਛ ਹੋਰ ਕਰ ਹਨਾ। ਤੇ ਹੋਰ ਚੀਜ਼ਾਂ ਆਉਂਦੀਆਂ ਤੇ ਹੋਰ ਚੀਜ਼ਾਂ ਆਉਂਦੀਆਂ ਨਾ ਟੈਨਸ਼ਨ ਫਰੀ ਆ। ਹੁਣ ਵੀ ਆ ਝੋਨੇ ਮੌਕੇ ਤਾਂ ਟੈਨਸ਼ਨ ਫਰੀ ਰਹੀਦਾ ਹਨਾ, ਕੋਈ ਟੈਨਸ਼ਨ ਹੀ ਨਹੀਂ ਹੁੰਦੀ ਇਸ ਚੀਜ਼ ਦੀ ਵੀ ਆ ਅੱਗਾਂ ਲਾਉਣੀਆਂ ਜਾਂ ਕੁਛ ਵੀ ਕਰਨਾ। ਪਰ ਵੀਰੇ ਧਿਆਨ ਦਵੋ, ਨਾ ਲਾਇਆ ਕਰੋ ਅੱਗ, ਕਿਰਪਾ ਕਰਕੇ। ਮੈਂ ਤਾਂ ਇਹੀ ਕਹਿਣਾ ਵਾ ਸਾਰੇ ਵੀਰਾਂ ਨੂੰ, ਜਿਹੜੇ ਵੀਰ ਮੈਨੂੰ ਦੇਖਦੇ ਆ, ਹੱਥ ਜੋੜ ਕੇ ਬੇਨਤੀ ਆ ਵੀ ਅੱਗ ਨਾ ਲਾਇਆ ਕਰੋ ਯਾਰ, ਆਪਣਾ ਹੀ ਫਾਇਦਾ ਵੀਰੇ ਉਹ 'ਚ, ਵਰਤ ਕੇ ਦੇਖਿਓ ਤੁਸੀਂ। ਇਹੀ ਦੇਖ ਲਓ, ਪਿਛਲੇ ਦੋ ਸਾਲਾਂ ਦੇ ਵਿੱਚ ਮੌਸਮ ਪੂਰਾ ਠੰਡਾ ਸੀ ਕਿਉਂਕਿ ਅੱਗਾਂ ਘੱਟ ਲੱਗਦੀਆਂ ਸੀ, ਤੇ ਆਹ ਸਾਲ ਦੇਖ ਲਓ ਸਭ ਤੋਂ ਜ਼ਿਆਦਾ ਅੱਗ ਲੱਗੀ ਆਹ ਸਾਲ, ਸਭ ਤੋਂ ਜ਼ਿਆਦਾ ਦਰਖਤ ਮੱਚੇ ਆਹ ਸਾਲ ਦੇ। ਜੀ ਅੱਜ ਆਪਾਂ ਲੱਗੇ ਸੀਗੇ ਮਸ਼ੀਨ ਫਿੱਟ ਕਰਨ ਜਿਹੜੀ ਪਨੀਰੀ ਬੀਜਣ ਵਾਲੀ।
ਮੇਰੇ ਕੋਲੇ ਇਹਦਾ ਲਾਈ ਕਰਦਾ ਸੀ ਲਾਉਣ ਦਾ ਗਿੱਲਾ।
ਆਹਾ ਇੱਕ ਵਾਧੂ ਆਇਆ ਨਾਲ।
ਅਰਥ ਵੀ ਆ ਹੁਣ, ਅਰਥ ਵਾਲਾ ਕਿੱਧਰ ਕਿਵੇਂ
ਫਿੱਟ ਹੋ ਗਈ ਮਸ਼ੀਨ। ਫਿੱਟ ਕਰਕੇ ਹੁਣ ਪਹਿਲਾਂ ਇੱਕ ਕਿਲੋ ਦੋ ਸੌ ਗ੍ਰਾਮ ਬੀ ਆਪਾਂ ਮਿਣ ਲਿਆ ਤੇ ਉਹਨੂੰ ਦਸ ਟਰੇਆਂ 'ਚ ਪਾ ਕੇ ਦੇਖਦੇ ਆਂ ਵੀ ਹਜੇ ਮਿੱਟੀ ਮੁੱਟੀ ਵਾਲਾ ਚਾਲੂ ਨਹੀਂ ਕਰਿਆ, ਫਿਰ ਬਾਅਦ ਚੋਂ ਪਹਿਲਾਂ ਬੀ ਸੈੱਟ ਕਰ ਲਈਏ, ਸੈਟਿੰਗ ਬੀ ਦੀ। ਦੇਖ ਲਓ ਕਿੰਨਾ ਸੋਹਣਾ ਪੈਂਦਾ ਵੀ,
ਇੱਕ ਨਹੀਂ ਯਾਰ, ਉਹ ਦੋ ਹੋਣ ਤਿੰਨ ਹੋਣ।
ਠੀਕ ਨੀ? ਤੇ ਜੇ ਹੁਣ ਤੀਹ ਤੇ ਬੀਜਣਾ ਆਪਾਂ, ਜਿੱਥੇ ਆ ਗਿਆ ਬਾ ਠੀਕ ਆ, ਜੇ ਨੌ ਵੀ ਭਰ ਗਈਆਂ ਤਾਂ ਵੀ ਠੀਕ ਆ, ਕਿਉਂਕਿ ਆਪ- ਆਪਣੇ ਕੋਲੇ ਹੈਗਾ ਵੀਹ ਘਰ ਦਾ, ਠੀਕ ਨੀ?
ਹੋਰ ਬਸ
ਆ ਦੇਖੋ ਇੰਨਾ ਵੀ ਪਈ ਜਾਂਦਾ ਪੂਰਾ ਵਧੀਆ। ਮੁੱਕ ਗਿਆ
ਕਿੰਨਾ?
ਨੌ ਸਾਢੇ ਨੌ।
ਸਾਢੇ ਨੌ।
ਬਸ ਫੇਰ ਸਹੀ ਆ ਯਾਰ। ਜੀ ਵੀਰੇ ਦੇਖ ਲਓ ਕਿੰਨਾ ਸੌਖਾ ਕੰਮ ਹੋ ਗਿਆ ਹਨਾ ਯਾਰ, ਕੀ ਮਸ਼ੀਨਰੀ ਦੀ ਆਹੀ ਟੈਕਨੋਲੋਜੀ। ਨਹੀਂ ਸਾਲਾ ਖੱਤੇ ਦੇ ਵਿੱਚ ਪਾਣੀ ਦੇ ਨਾਲ ਲੱਗੇ ਰਹੋ ਉੱਥੇ ਕਮਲਿਆਂ ਵਾਂਗੂ ਹਨਾ।
ਅਰਜਨ ਆ ਉਹ ਇਹਨਾਂ ਦਾ ਤਾਂ ਦੂਏ ਲੋਟ ਵਾਲੇ ਹੀ ਮੁੰਡੇ, ਜਿਵੇਂ ਆਪਣੇ ਤਵੀਆਂ ਦਾ ਇਹ ਤਾਂ ਮੁਕਾਬਲਾ ਜਿਹਾ ਕਰਾਉਂਦੇ ਹੁੰਦੇ ਨੇ ਮਾਜਰੀ ਵਾਲੇ। ਮੈਂ ਕਿਹਾ ਬਈ ਇਹਦਾ ਕੰਮ ਚੱਲਦਾ ਅਗਲੇ ਦਾ, ਇੱਥੇ ਬਾਹ ਕੇ ਦੇਖਣਾ ਦੇਖ ਲਿਓ। ਮੈਂ ਕਿਹਾ ਠੀਕ ਹੈ ਜੀ।
ਹਾਂ
ਕਿਹੜਾ ਬੀਜ ਬੀਜ ਰਹੇ ਹੋ ਵੀਰੇ?
ਛੱਬੀ ਵੀਰੇ।
ਛੱਬੀ ਟੋਟਲ ਹੀ ਛੱਬੀ ਵੀਰੇ।
ਹਾਂਜੀ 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 ਵੀਰੇ, ਟੋਟਲ
ਬਨਾਸਪਤੀ ਕਿਹੜਾ?
ਪੰਦਰਾਂ ਸੌ ਨੌ ਵੀਰੇ।
ਉੱਥੇ ਨਹੀਂ ਲਾਇਆ ਵੀਰੇ।
ਉਹ ਚਲੋ ਬੰਦ ਹੀ ਕਰ ਦਿੰਨੇ ਆ ਹੁਣ,
ਇਹ ਵੀ ਪਾਓ।
ਨਹੀਂ
ਬੰਦ ਹੀ ਕਰ ਲਓ ਯਾਰ, ਹੁਣ ਬੰਦਿਆਂ ਦਾ ਹੱਲ ਨਹੀਂ ਹੈਗਾ ਹੱਲ, ਬੰਦੇ ਮਿੱਟੀ ਨਹੀਂ ਆਉਂਦੀ ਟਾਈਮ ਨਾਲ। ਆ ਕਰਦੇ ਕਮਲ ਸਾਰੀਆਂ ਬੰਦ।
ਬੰਦ ਕਰ ਦੇ ਤੂੰ, ਸਾਰੀ ਮਸ਼ੀਨ ਹੀ ਪਾਵਰ ਕੱਟ ਕਰ ਦੇ ਬਸ।
ਹਾਂ, ਇਹ ਪਾਣੀ ਖੁੱਲਾ ਆ ਗਿਆ। ਇੱਕ ਵਾਰੀ ਬੰਦੇ ਹੋਣ ਘੱਟੋ ਘੱਟ ਚੰਗੇ ਨਾਲ।
ਓਏ ਉਹ 'ਚ ਮਿੱਟੀ ਨਹੀਂ ਪਈ। ਬਹੁਤ ਵਧੀਆ ਕੰਮ ਆ ਬੀਜਣ ਦਾ ਹਨਾ, ਵੀ ਐਨ ਪੂਰਾ ਨਜ਼ਾਰੇਦਾਰ ਕੰਮ ਆ, ਆਰਾਮ ਨਾਲ ਅੰਦਰ ਬੈਠੇ ਬੀਜੀ ਚੱਲੋ ਤੇ ਕੋਈ ਟੈਨਸ਼ਨ ਨਹੀਂ। ਪੰਜਾਹ ਕਿੱਲਿਆਂ ਨੂੰ ਦੋ ਟਰਾਲੀ ਲੱਗਦਾ ਵਾ ਬੈੱਡ ਆ ਉਹਦੇ ਵਾਲਾ ਗਿਆਰਾਂ ਫੁੱਟੀ ਬਾਡੀ ਬਰੋਬਰ। ਕਿਹੜਾ ਚੱਲ ਦੇਖ ਲਾਂਗੇ। ਤੇ ਬਹੁਤ ਵਧੀਆ ਕੰਮ ਆ, ਬਹੁਤ ਸੌਖਾ। ਕੱਲ ਨੂੰ ਚਲਾਵਾਂਗੇ ਪ੍ਰੋਪਰ। ਹੁਣ ਫਿੱਟ ਫੁੱਟ ਕਰ ਲਿਆ ਸਮਾਨ ਸਰ। ਪਾਣੀ ਕਿੰਨਾ ਕੁ ਲੱਗਦਾ ਫਰੋਜੂ? ਪਾਣੀ ਵੀ ਠੀਕ ਹੀ ਆ, ਕੋਈ ਜ਼ਿਆਦਾ ਤਾਂ ਨਹੀਂ। ਚਾਹੇ ਛੋਟੀ ਟੂਟੀ ਚਲਾ ਕੇ ਛੋਟੀ ਪੈਪ ਲਾ ਕੇ ਉਹ ਆਰਾਮ ਨਾਲ ਰੱਖਦੀ ਹੈ ਤੇ ਉਹਨੇ ਉਹਨਾਂ ਬਰੋਬਰ ਭਰੀ ਜਾਣਾ।
ਉਹ ਯਾਰ ਜਿਹੜਾ ਆਪ ਪੱਠਿਆਂ ਨੂੰ ਲਾਇਆ ਗੇਟ ਵੱਲ ਜਾ, ਉਹ ਇੱਥੋਂ ਪੈਪ ਪਾ ਲਈਏ ਇੱਧਰ।
ਉਹੀ ਕਹਿੰਦਾ ਕਿ ਉਧਰ ਹੁਣ ਤਾਂ ਹਜੇ ਚੱਲਦੀ ਇੰਨੀ ਦਿਖਾ ਨਹੀਂ ਹੋਈ, ਕੱਲ ਨੂੰ ਦਿਖਾਵਾਂਗੇ ਪੂਰੀ ਪ੍ਰੋਪਰ। ਚੱਲ ਚੱਲ ਹੁਣ ਤੂੰ ਕੀ ਕਰੀ ਜਾਂਦਾ?
ਮੈਂ ਰੱਖਦਾ ਖੋਲ ਕੇ।
ਹੁਣ ਤਾਂ ਕੱਲ ਨੂੰ ਬੀਜਣੀਆਂ ਰਹਿਣ ਦੇ। ਚਲੋ ਭਿੰਡੀ ਚੱਕ ਲਈਏ, ਭਿੰਡੀ ਕੱਦੂ ਦੇਖੀਏ।
ਟੋਕਰੇ 'ਚ ਨਾ ਉਹ ਰੱਖਿਆ ਕਰੋ ਘਾਹ।
ਸਿੱਬਾ ਵਾਲਾ ਬੋਰੀ ਗਿੱਲਾ ਕੇ
ਲੈ।
ਸਿੱਬਾ ਵਾਲਾ ਬੋਰੀ ਗਿੱਲਾ ਕੇ ਪਾਣੀ ਤੇ।
ਨਹੀਂ ਨਹੀਂ, ਸੇਬੇ ਵਾਲੀ ਬੋਰੀ ਨਹੀਂ, ਘਾਹ ਰੱਖਣ ਦੇ ਨਾਲ ਹੀ ਸੌਖਾ ਹੁੰਦਾ।
ਹਿੱਲਣਾ ਨਹੀਂ ਚਾਹੀਦਾ।
ਪੂਰੀ ਟਾਈਟ ਕਰਕੇ।
ਗ੍ਰੇਟ ਨਹੀਂ ਪਏ, ਗ੍ਰੇਟ ਆਪਣੇ ਗ੍ਰੇਟ ਹੈਗੇ ਆ।
ਉਹ ਗੱਠ ਨਹੀਂ ਮਾਰਨਾ, ਉਹ ਕਮਲ ਨੂੰ ਦੱਸੋ ਕਿਵੇਂ ਸਮਝਾ ਗਿਆ ਕੱਲ।
ਹੈਂ?
ਉਹਨੂੰ ਕੋੜੇ ਸਮਝਾ ਗਿਆ ਕਿਵੇਂ ਮਾਰਨਾ ਗੱਠ।
ਕਿਵੇਂ ਸਮਝਾ ਕੇ ਗਿਆ ਕਰ?
ਮਿੰਡੀ ਛੋਟੀ।
ਕੋਈ ਨਹੀਂ, ਤੈਨੂੰ ਛੱਡੇ ਆਉਣਗੇ ਪਹਿਲਾਂ ਕਮਲ, ਬੁੜੀਆਂ ਨੂੰ ਲਾਈ ਪਹਿਲਾਂ।
ਐ ਕਿ ਕਮਲ ਉਹ ਸੋਨੂ ਨੂੰ ਇੱਥੇ ਸੱਦ ਲਈ ਕੰਡਾ ਲੈ ਕੇ।
ਆਹੋ ਨੂਰੀ ਬੁਲਾ ਲਾ। ਆਰਗੈਨਿਕ ਕੱਦੂ ਆਪਣੇ ਪੂਰੇ। ਕਹਾ ਜੇ ਸਪਰੇਅ ਆਪਾਂ ਜਮਾ ਨਹੀਂ ਕਰੀ, ਇੱਕ ਕਰੀ ਸੀ ਦਿਲ ਸ਼ੁਰੂ ਚ, ਉਦੋਂ ਬਾਅਦ ਜਮਾ ਨਹੀਂ ਕਰੀ। ਉਹ ਵੀ ਦੂਜੀ ਕਰੀ ਸੀ ਬਸ ਫੰਗੀ ਸਾਈਡ ਦੀ ਐਂਟਰਾਕੋਲ। ਕੱਦੂ ਉਤਰਨ ਲੱਗ ਗਏ ਪੂਰੇ ਵਧੀਆ। ਅੱਜ ਹੋਇਆ ਇੱਕ ਦੋ ਤਿੰਨ ਚਾਰ ਪੰਜ ਅੱਠ ਲਫਾਫੇ, ਕੱਲ ਹੋਏ ਸੀ ਉੱਨੀ ਲਫਾਫੇ। ਟਿੰਡੋ ਵੀ ਵਧੀਆ ਹੋ ਗਈ। ਹੁਣ ਰੋਜ਼ ਦੀ ਵਾਰੀ ਕਰਤੀ ਟਿੰਡੋ ਦੀ, ਕੱਦੂ ਦੀ ਰੋਜ਼ ਤੋੜਿਆ ਕਰਾਂਗੇ, ਫਿਰ ਨਾ ਓਵਰਸਾਈਜ਼ ਨਹੀਂ ਹੁੰਦਾ, ਵਧੀਆ ਹੁੰਦਾ ਹੁੰਦਾ ਕੱਦੂ ਹਨਾ। ਤੇ ਆਪਾਂ ਤਾਂ ਵੀਰੇ ਦੇਖ ਲਓ ਹੁਣ ਭਿੰਡੀ ਤੇ ਵੀ ਸਪਰੇਅ ਕਰੀ ਨੂੰ ਕਿੰਨੇ ਦਿਨ ਹੋ ਗਏ ਹਨਾ। ਆਪਾਂ ਪੂਰੀ ਗੌਰ ਦੇ ਨਾਲ ਜਦੋਂ ਲੋੜ ਆ ਭਿੰਡੀ ਤੇ ਸਪਰੇਅ ਉਦੋਂ ਹੀ ਕਰਨੀ ਆ, ਉਦੋਂ ਬਿਨਾਂ ਆਪਾਂ ਕਿਸੇ ਫਸਲ ਤੇ ਸਪਰੇਹਾਂ ਨਹੀਂ ਮਾਰਦੇ ਕਿ ਬਿਨਾਂ। ਮੈਨੂੰ ਲੱਗਦਾ ਅੱਜ ਪੰਦਰਾਂ ਦਿਨ ਹੋ ਗਏ ਹੋਣਗੇ ਭਿੰਡੀ ਤੇ ਆਪਣੀ ਸਪਰੇਅ ਕਰੀ ਨੂੰ। ਉਹੀ ਕੋਰਾਜਨ ਦੇ ਨਾਲ ਉਹ ਪਾਈ ਹੋਈ ਆ ਬਸ, ਉਦੋਂ ਬਿਨਾਂ ਆਪਾਂ ਸਪਰੇਅ ਨਹੀਂ ਕਰੀ ਬਿਲਕੁਲ ਵੀ ਭਿੰਡੀ ਤੇ ਹਨਾ। ਤੇ ਐਨ ਪੂਰੀ ਟੈਕਾ ਮਾਰਦੀ ਖੜੀ ਆ। ਤੇ ਕਿਵੇਂ ਕਿਸੇ ਦਾ ਨੁਕਸਾਨ ਹੋ ਜੂ ਯਾਰ ਜਿਹੜਾ ਖਾਣ ਵਾਲਾ ਬੰਦਾ ਹਨਾ। ਬਸ ਜੇ ਜੇ ਆਪਾਂ ਆਪਣੇ ਦਿਲ ਦੇ ਵਿੱਚ ਇਹ ਠਾਣ ਲਈਏ ਕਿ ਭਾਈ ਇਹ ਆਪਾਂ ਹੀ ਖਾਣੀ ਆ, ਸਿੱਧੀ ਜੀ ਗੱਲ ਆ, ਤਾਂ ਕਦੇ ਕੁਝ ਨਹੀਂ ਹੁੰਦਾ। ਭਿੰਡੀ ਦਾ ਵੀਰੇ ਦੇਖੋ ਸਪਰੇਹਾਂ ਤਾਂ ਆਪਾਂ ਨੂੰ ਆਪ ਹੀ ਕਰਨੀਆਂ ਪੈਂਦੀਆਂ। ਆ ਜਾਨੂੰ ਬਿਆੜ ਬਿਊੜ ਜੇ ਕਰਕੇ ਪਾ ਇਕੱਠੇ ਅੱਡ ਕਿਸੇ ਅੱਡ ਗ- ਇਹ ਚ ਗੱਟੂ ਚ ਕੀ ਆ ਬਿਆੜ, ਫਿਰ ਇਹ ਚ ਹੀ ਪਾ ਲਾ ਸਾਰੇ, ਉਹ ਚੱਕ ਕੇ ਬਿਆੜ ਆਉਂਦੇ ਆ ਸਾਧਨ ਹੀ ਪੱਲੇ ਚੱਕ ਲੈਂਦੇ ਆ। ਤੇ ਜਦੋਂ ਵੀਰੇ ਆਪਾਂ ਇਹ ਸੋਚ ਲੈਣਾ ਕਿ ਭਿੰਡੀ ਜਿਹੜੀ ਖਾਣੀ ਆ ਵੀ ਆਪਾਂ ਖਾਣੀ ਆ, ਆਪਣੇ ਜਵਾਕਾਂ ਨਹੀਂ ਖਾਣੀ ਆ, ਆਪਣੇ ਬਰੋਬਰ ਦੇ ਜਵਾਕ ਹੋਣਗੇ ਹਨਾ, ਕਿ ਆਪਣੇ ਘਰਦਿਆਂ ਵਾਂਗੂ ਜਦੋਂ ਆਪਾਂ ਇਹ ਚੀਜ਼ਾਂ ਸੋਚਣ ਲੱਗ ਗਏ ਨਾ, ਫੇਰ ਕੁਛ ਨਹੀਂ ਹੁੰਦਾ। ਜਦੋਂ ਆਪਾਂ ਇਹ ਚੀਜ਼ਾਂ ਨਹੀਂ ਸੋਚਾਂਗੇ ਨਾ, ਇਹ ਉਦੋਂ ਪੰਗਾ ਪੈਂਦਾ ਵਾ। ਕਿ ਮੈਂ ਬਹੁਤ ਵੀਰ ਦੇਖਿਆ ਵੀ ਜਿਹੜੇ ਵੀਰ ਮੋਨੋਸੈਲ ਦਾ ਵੀ ਯੂਜ਼ ਕਰਦੇ ਆ, ਆਪਣੇ ਉਹਦਾ ਵੀ ਯੂਜ਼ ਕਰਦੇ ਆ ਆਪਣਾ ਪਦਾਨ, ਕਿਉਂਕਿ ਪਦਾਨ ਦੇ ਨਾਲ ਭਿੰਡੀ ਦਾ ਰੰਗ ਸੋਹਣਾ ਹੋ ਜਾਂਦਾ, ਸੁੰਡੀ ਨਹੀਂ ਪੈਂਦੀ। ਵੀਰੇ ਮੋਨੋਸੈਲ ਤੇ ਪਦਾਨ ਇਹੋ ਜਿਹੀ ਚੀਜ਼ ਆ ਵੀ ਜਿਹੜੀ ਇੱਕ ਵਾਰ ਪਾਤੀ, ਜਦੋਂ ਤੱਕ ਭਿੰਡੀ ਵਾਵਾਂਗੇ ਨਹੀਂ ਉਦੋਂ ਤੱਕ ਇਹ ਐਵੇਂ ਹੀ ਰਹੂਗੀ ਹਨਾ। ਤੇ ਬਸ ਇਹ ਚੀਜ਼ਾਂ ਦਾ ਵੀਰੇ ਪੂਰਾ ਗੌਰ ਕਰਿਆ ਕਰੋ, ਸਪਰੇਅ ਕੋਈ ਵੀ ਗਲਤ ਨਾ ਕਰੋ। ਜੇ ਆਪਾਂ ਸਬਜ਼ੀਆਂ ਦਾ ਕੰਮ ਕਰਦੇ ਆ, ਬਹੁਤ ਵੱਡਾ ਪਾਪ ਆ, ਜਿਵੇਂ ਦੁੱਧ 'ਚ ਪਾਣੀ ਪਾਉਣਾ ਪਾਪ ਆ, ਉਵੇਂ ਸਪਰੇਹਾਂ ਵੀ ਗਲਤ ਕਰਨਾ ਬਹੁਤ ਵੱਡਾ ਪਾਪ ਆ।
ਠੀਕ ਨੀ? ਆਪਾਂ ਨੂੰ ਚਾਹੀਦਾ ਕਿ ਜੇ ਆਪਾਂ ਫਸਲ ਬੀਜੀ ਆ, ਕੀ ਪਤਾ ਕਿਹੜੇ ਕਿਹੜੇ ਵੀਰ ਨੇ ਖਾਣੀ ਆ, ਇਹ ਕਿਹਨਾਂ ਦੇ ਮੂੰਹ 'ਚ ਜਾਣੀ ਆ, ਕਿੱਥੇ ਕਿੱਥੇ ਪਹੁੰਚਣੀ ਆ ਭਿੰਡੀ, ਹਨ। ਤਾਂ ਬਸ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਸਪਰੇਹਾਂ ਵੀ, ਸਪਰੇਹਾਂ ਖਾਦਾਂ ਉਹੋ ਜਿਹੀਆਂ ਪਾਵੋ ਕਿ ਜਿਹਦਾ ਸਰੀਰ ਤੇ ਨੁਕਸਾਨ ਨਾ ਹੋਵੇ ਕਿਸੇ ਦੇ ਵੀ, ਆਪਣੇ ਵੀ ਕਿਸੇ ਦੇ ਵੀ, ਠੀਕ ਨੀ? ਹੁਣ ਤੁਸੀਂ ਜਿੰਨੀ ਵਾਰ ਵੀ ਮੈਂ ਸਪਰੇਅ ਕਰੀ ਆ, ਸਾਰੀ ਮੈਂ ਤੁਹਾਨੂੰ ਵੀਡੀਓ 'ਚ ਦਿਖਾਈ ਆ। ਭਿੰਡੀ ਤੇ ਸਪਰੇਅ ਕਰੀ ਨੂੰ ਮੈਨੂੰ ਲੱਗਦਾ ਅੱਜ ਦਸ ਪੰਦਰਾਂ ਦਿਨ ਪੰਦਰਾਂ ਦਿਨ ਹੋ ਗਏ ਹੋਣੇ। ਹੁਣ ਕੱਲ੍ਹ ਨੂੰ ਵੀ ਜਿਹੜੀ ਕਰਾਂਗੇ, ਹੁਣ ਸੁੰਡੀ ਪੈ ਗਈ ਆ, ਕੱਲ੍ਹ ਨੂੰ ਵੀ ਜਿਹੜੀ ਕਰਾਂਗੇ ਸਪਰੇਅ ਪੂਰੀ ਟੌਪ ਦੀ ਕਰਾਂਗੇ ਕਿ ਕੋਈ ਉਹ 'ਚ ਹਲਕੀ ਨਹੀਂ, ਪੂਰੀ ਵਧੀਆ ਟੌਪ ਦੀ ਸਪਰੇਅ ਆਪਾਂ ਕਰਾਂਗੇ, ਠੀਕ ਨੀ? ਬਾਕੀ ਚਲੋ ਹੁਣ ਕੱਲ੍ਹ ਨੂੰ ਮਿਲਾਂਗੇ, ਮਸ਼ੀਨਾਂ ਦੇ ਕਰਦੇ ਹਾਂ ਤੇ ਦੇਖਦੇ ਹਾਂ, ਕੱਲ੍ਹ ਨੂੰ ਪਨੀਰੀ ਬੀਜਾਂਗੇ ਵਧੀਆ ਕਰਕੇ।